ਜਾਸਪੁਰ ਏਰੀਆ ਜੀ ਸਾਡੇ ਪਿੰਡ ਦਾ ਇੱਥੇ ਕਿ ਟਿਊਬਵਲ ਫੇਲ ਹੋ ਗਿਆ ਸੀ ਫਰਵਰੀ ਮਹੀਨੇ ਚ ਉਹ ਟਿਊਬਵਲ ਦੀ ਜਗ੍ਹਾ ਨਵਾਂ ਟਿਊਬਵਲ ਲੈਣਾ ਸੀ ਇੱਕ ਨਵਾਂ ਟਿਊਬਵਲ ਲਾਉਣ ਲਈ ਇਹ ਬਦਲਾਵ ਵਾਲੀ ਸਰਕਾਰ ਨੇ 5 ਮਹੀਨੇ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਦਾ ਮਹੀਨਾ 5 ਮਹੀਨੇ ਤੋਂ ਇੱਕ ਟਿਊਬਵਲ ਨਹੀਂ ਲੱਗਿਆ ਇਹਨਾਂ ਤੋਂ ਜਿਹੜਾ ਕਿ 30 ਦਿਨ ਦੇ ਵਿੱਚ ਵਿੱਚ ਲੱਗਣਾ ਚਾਹੀਦਾ ਸੀ ਇੱਕ ਮੋਟਰ ਦੇ ਵਿੱਚੋਂ ਮੋਟਰ ਦਾ ਪਾਣੀ ਵਹਿ ਕੇ نیچے ਰਹਿ ਗਿਆ ਰੇਤ ਆਉਣ ਲੱਗ ਗਿਆ ਉਹ ਟਿਊਬਵਲ ਬਦਲ ਨਹੀਂ ਦੇਖੋ 5 ਮਹੀਨੇ ਅੱਤ ਦੀ ਗਰਮੀ ਅੱਤ ਦੀ ਗਰਮੀ 'ਚ ਲੋਕ ਕਿਵੇਂ ਪਾਣੀ ਤੋਂ ਬਿਨਾਂ ਰਹਿੰਦੇ ਨੇ ਇਹ ਸਰਕਾਰ ਕਦੇ ਨਹੀਂ ਸੋਚਦੀ ਅੱਜ ਦੇਖੋ 5 ਮਹੀਨੇ ਤੋਂ ਅਸੀਂ ਪ੍ਰਾਈਵੇਟ ਟੈਂਕਰ ਭੇਜਦੇ ਆਂ ਬੱਚਿਆਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ ਇੱਥੇ ਲੇਬਰ ਏਰੀਆ ਉਹਨਾਂ ਤੋਂ ਨਹਾਉਣ ਲਈ ਪਾਣੀ ਹੈ ਨਹੀਂ ਪੂਜਾ ਕਰਨ ਲਈ ਪਾਣੀ ਨਹੀਂ ਹੁੰਦਾ ਕਈ ਵਾਰ ਰੋਟੀ ਬਣਾਉਣ ਲਈ ਪਾਣੀ ਨਹੀਂ ਮਿਲਦਾ ਪਰ ਬੜੀ ਤਰਸਯੋਗ ਅੱਜ ਮੈਂ ਅੱਖ ਕੇ ਅੱਜ ਮੈਂ ਅੱਖ ਕੇ ਮੈਂ মিডিਆ ਰਾਹੀਂ ਇਹ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਵੀ 5 ਮਹੀਨੇ ਹੋ ਗਏ ਲੋਕ ਪਾਣੀ ਕਿਵੇਂ ਪੀਣਗੇ ਪਾਣੀ ਤੋਂ ਬਿਨਾ ਲੋਕ ਕਿਵੇਂ ਰਹਿਣਗੇ ਮੁੱਖ ਮੰਤਰੀ ਸਾਹਿਬ ਤੁਸੀਂ ਜਾਗੋ ਤੁਸੀਂ ਦੇਖੋ ਆ ਕਿ ਹਾਲ ਹੈ ਨੀ ਪੱਥਰ ਵੀ ਰੱਖਿਆ ਗਿਆ ਨਿਊ ਪੱਥਰ ਰੱਖਿਆ ਹੋਇਆ ਮੈਂ ਕਹਿੰਦਾ ਜਮ ਜਮ ਕਰਨ ਉਦਘਾਟਨ ਵੱਡੇ ਵੱਡੇ ਪੱਥਰ ਲਾਉਣ ਕੋਈ ਗੱਲ ਨਹੀਂ ਵੈਸੇ ਤਾਂ ਇੱਕ ਫੇਰ ਟਿਊਬਲ ਦੇ ਅਗੇ ਸਟੇ ਟਿਊਬਲ ਲੱਗਿਆ ਇਹ ਉਦਘਾਟਨ ਕਾਹਦਾ ਕਰਨਾ ਹੈ ਤੇ ਇੱਕ ਮੋਟਰ ਫੇਲ ਹੋਈ ਆ ਪਰਲੇ ਪਾਸਿਓਂ ਇੱਧਰ ਲਾਤੀ ਬੋਰ ਕਰਤਾ ਟਿਊਬਲ ਲੱਗਿਆ 15 ਲੱਖ ਰੁਪਏ ਦਾ 15 ਲੱਖ ਰੁਪਏ ਦਾ ਕੋਈ ਨਹੀਂ ਜਮ ਜਮ ਕਰਨ ਉਦਘਾਟਨ ਦੀ ਕੋਈ ਗੱਲ ਨਹੀਂ ਗੱਲ ਹੈ ਉਦਘਾਟਨ ਜਦੋਂ ਕਰਨ ਆਉਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਕੇ ਜਾਣ ਵੀ 5 ਵੀਂ ਮਹੀਨੇ ਲ ਇੱਕ ਟਿਊਬ ਲਾਉਣ ਨੂੰ 5 ਮਹੀਨੇ ਫਿਰ ਉਹ ਤੁਹਾਨੂੰ ਪੱਤਰਕਾਰ ਨੂੰ ਕਹਿਣਗੇ ਵੀ ਕੋਟ ਲੱਗਿਆ ਹੋਇਆ ਸੀ ਮੈਂ ਤੁਹਾਨੂੰ ਪਹਿਲਾਂ ਹੀ ਪੱਤਰਕਾਰ ਨੂੰ ਉਹਨਾਂ ਨੂੰ ਇੱਕ ਗੱਲ ਕਹਿ ਦਿਓ ਵੀ ਇਹ ਬਦਲਾਵ ਵਾਲੀ ਸਰਕਾਰ ਵਾਲੇ ਨਮਾਇੰਦੇਓ ਜੇ ਕੋਟ ਲੱਗਿਆ ਹੋਵੇ ਨਾ ਤਾਂ ਇਲੈਕਸ਼ਨ ਕਮਿਸ਼ਨ ਤੋਂ ਟਿਊਬਰ ਲੈਂਡ ਦੀ ਪਰਮਿਸ਼ਨ ਲੈ ਲਈਦੀ ਹੁੰਦੀ ਆ 30 ਦਿਨਾਂ ਦੇ ਵਿੱਚ ਕੋਈ ਵੀ ਇਲੈਕਸ਼ਨ ਕਮਿਸ਼ਨਰ ਇਹ ਨਹੀਂ ਕਹਿੰਦਾ ਵੋਟਾਂ ਇਹ ਨਹੀਂ ਕਹਿੰਦੀਆਂ ਲੋਕਾਂ ਨੂੰ ਪਾਣੀ ਨਾ ਦਿਓ ਕੀ ਗੱਲ ਵੋਟਾਂ ਦੇ ਵਿੱਚ ਜੇ ਕੋਈ ਪਾਣੀ ਤੋਂ ਬਿਨਾਂ ਪਾਣੀ ਨਹੀਂ ਮਿਲਦਾ ਇਲੈਕਸ਼ਨ ਕਮਿਸ਼ਨ ਬਕਾਇਦਾ ਮਨਜ਼ੂਰੀ ਦਿੰਦਾ ਪਾਣੀ ਲੈਣ ਦੀ ਅੱਜ ਫਰਵਰੀ ਮਾਰਚ ਅਪ੍ਰੈਲ ਮਈ ਜੂਨ ਜੁਲਾਈ ਅੱਜ ਵੀ ਇਹ ਜਿਹੜਾ ਪੱਥਰ ਆ ਤਰਸ ਰਿਹਾ ਜਿਸ ਬਾਲ ਦੀ ਲੱਗਦਾ ਵੀ ਤੁਹਾਨੂੰ ਜਾਣ ਬੂਈ ਕਿ ਤੁਹਾਡੇ ਵਾਰਡ ਵਾਸੀਆਂ ਨੂੰ ਖਰਾਬ ਕੀਤਾ ਜਾ ਰਿਹਾ ਇਹ ਵੀ ਹੋ ਸਕਦਾ ਕੋਈ ਕਿਉਂਕਿ ਛੋਟੀ ਸਿਆਸਤ ਕਰਨੇ ਹੀ ਲੱਗੇ ਹੋਏ ਨੇ ਨੰਨੇ ਨੰਨੇ ਬੰਦੇ ਜੇਕਰ ਮੇਰੇ ਨਾਲ ਇਹ ਸਿਆਸਤ ਕਰ ਰਹੇ ਨੇ ਗਿਆਸਪੁਰ ਦੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਤੁਸੀਂ ਇਦਗਾਟਨ ਕਰੋ ਆਪਦੇ ਵੱਡੇ ਵੱਡੇ ਕੱਟਆਊਟ ਲਾ ਲਓ ਉੱਥੇ 15 ਵੇ 15 ਦੇ ਲਿਆ ਕੇ ਮੈਂ ਆ ਆ ਕੇ ਤੁਹਾਨੂੰ ਹਾਰ પા ਕੇ ਜਾਊਂਗਾ ਰੱਬ ਦੇ ਵਾਸਤੇ ਟਿਊਬਲ ਚਲਾ ਦਿਓ ਲੋਕਾਂ ਦਾ ਕਸੂਰ ਨਹੀਂ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ ਲੋਕਾਂ ਦਾ ਇਹ ਕਸੂਰ ਆ ਤੁਹਾਨੂੰ ਵੱਧ ਵੋਟਾਂ ਪਾ ਕੇ ਜਿਤਾਇਆ ਤੁਹਾਨੂੰ ਫਤਵਾ ਹੁਣ ਵੀ ਲੋਕ ਸਭਾ ਚ ਮਿਲਿਆ ਮਾੜਾ ਮੋਟਾ ਜਾਗੋ ਅੱਜ ਗੰਦਾ ਪਾਣੀ ਲੋਕਾਂ ਦੇ ਘਰ ਦੇ ਬਾਹਰ ਖੜਾ ਟਿਊਬਲ ਦਾ ਪਾਣੀ ਲੋਕਾਂ ਨੂੰ ਪੀਣ ਨੂੰ ਨਹੀਂ ਮਿਲਦਾ ਪੰਜ ਪੰਜ ਮਹੀਨੇ ਥੋ ਤੋਂ ਟਿਊਬਲ ਨਹੀਂ ਲਵਾ ਹੁੰਦਾ ਤੁਸੀਂ ਇਹਦਾ ਮੇਰੇ ਨਾਲ ਕਿ ਡਿਬੇਟ ਕਿਉਂ ਨਹੀਂ ਕਰਾਓ ਮੇਰੇ ਨਾਲ ਡਿਬੇਟ ਕਰਨਾ ਐਮ ਐਲ ਏ ਸਾਹਿਬ ਮੈਨੂੰ ਦੱਸਣ ਪੰਜ ਮਹੀਨੇ ਕਿਉਂ ਲੱਗੇ ਹੁਣ ਅਗਲੀ ਰਣਨੀਤੀ ਕੀ ਹੈ ਤੁਹਾਡੀ ਅਗਲੀ ਰਣਨੀਤੀ ਹੈ ਜੇਕਰ ਇਹ 2-3 ਦਿਨਾਂ ਚ ਇਹਨਾਂ ਨੇ ਨਾ ਆਉਣ ਕੀਤਾ ਦੇਖੋ ਨਵਾਂ ਟਿਊਬਵਲ ਲੱਗਿਆ ਪਾਈਪ ਸਾਰੇ ਪਾਟੇ ਤੁਸੀਂ ਦੇਖੇ ਉੱਤੇ ਟੇਪਾਂ ਚੜੀਆਂ ਹੋਈਆਂ ਆ ਪਾਈਪਾਂ ਤੇ ਨਵਾਂ ਟਿਊਬਵਲ 15 ਲੱਖ ਰੁਪਏ ਲੋਕਾਂ ਦੇ ਟੈਕਸਾਂ ਦਾ ਪੈਸਾ ਤੁਸੀਂ ਟਿਊਬਵਲ ਪਾਈਪਾਂ ਦੇ ਉੱਤੇ ਉਹ ਪਾਟ ਚੜ੍ਹਤੀਆਂ ਆਪਣੀ ਟਿਊਬਾਂ ਚੜ੍ਹਤੀਆਂ ਪਾਈਪ ਇਹਨਾਂ ਦੇ ਫਟ ਗਏ ਟਿਊਬਵਲ ਵੀ ਗਲਤ ਲੱਗਿਆ ਸਾਡਾ ਪਿੰਡ ਦੀ ਜਿਹੜੀ ਜਗ੍ਹਾ ਲਈ ਟਿਊਬਵਲ ਲੱਗਣਾ ਸੀ ਉਹ 3 ਫੁੱਟ ਉੱਚੀ ਹੈ ਟਿਊਬਵਲ ਦਾ ਪਾਣੀ ਉੱਥੇ ਤੱਕ ਪਹੁੰਚਣਾ ਹੀ ਨਹੀਂ ਇਹ 15 ਲੱਖ ਰੁਪਏ ਲੋਕਾਂ ਦਾ ਇਹਨਾਂ ਨੇ ਖਰਾਬ ਹੀ ਕਰਨ ਗਲਤ ਜਗ੍ਹਾ ਟਿਊਬ ਲਾਇਆ ਕਿਉਂਕਿ ਨਾ ਤਾਂ ਇਹ ਪੁੱਛਦੇ ਨੇ ਨਾ ਹੀ ਕਿਸੇ ਦੀ ਸਲਾਹ ਲੈਂਦੇ ਆ ਨਗਰ ਨਿਗਮ ਚ ਇਹਨਾਂ ਨੂੰ ਦੱਸਣ ਵਾਲਾ ਕੋਈ ਹੈ ਨਹੀਂ ਅਫਸਰ ਸ਼ਾਹੀ ਨੂੰ ਨਗਰ ਨਿਗਮ ਚ ਪੁੱਛਣ ਵਾਲਾ ਕੋਈ ਨਹੀਂ ਬੁਰਾ ਹਾਲ ਹੈ ਰੋਜ਼ ਗਾਰਡਨ ਟੁੱਟੇ ਪਏ ਆ ਝੂਲੇ ਬੁਰਾ ਹਾਲ ਲੋਕ ਸੈਰ ਕਰਨ ਤੋਂ ਮੱਛਰਾਂ ਦੀ ਪਰੇਮਾਰ ਇੰਨੀ ਗਿਆਸਪੁਰਾ ਦੇ ਵਿੱਚ ਹਰ ਮੇਰੇ ਵਾਰਡ ਦੇ ਵਿੱਚ ਹਰੇਕ ਸਾਲ ਕੋਈ ਨਾ ਕੋਈ ਬਿਮਾਰੀ ਜ਼ਰੂਰ ਲੱਗਦੀ ਹੈ ਕਿਉਂਕਿ ਇੱਥੇ ਲੇਬਰ ਏਰੀਆ ਬਹੁਤ ਜ਼ਿਆਦਾ ਇੱਥੇ ਸਫਾਈ ਬਿਲਕੁਲ ਨਾਮਤ ਰਹਿ ਗਈ ਦੇਖੋ ਤੁਸੀਂ 2-2 ਫੁੱਟ ਪਾਣੀ ਖੜਾ ਹੈ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਗਾ ਜਿੱਥੇ ਮਹਾਰਾਜ ਦਾ ਗੁਰਦੁਆਰਾ ਸਾਹਿਬ ਸਾਰਾ ਪਿੰਡ ਇਥੋਂ ਗੁਰਦਾਰੇ ਮੱਥਾ ਟੇਕਣ ਜਾਂਦਾ ਹੈ 2-2 ਫੁੱਟ ਦੇਖੋ ਪਾਣੀ ਖੜਦਾ ਇਹਨਾਂ ਦਾ ਅੰਕਲ ਦਾ ਬਜ਼ੁਰਗਾਂ ਦਾ ਨਾਲ ਘਰ ਹੈ ਚਿੱਕੜੀ ਚਿੱਕੜ ਹੋਇਆ ਪਿਆ ਕੋਈ ਸਫਾਈ ਕਰਨ ਵਾਲੇ ਨਹੀਂ ਆਉਂਦਾ ਦੋ ਦਿਨਾਂ ਦੇ ਵਿੱਚ ਨਹੀਂ ਤੁਹਾਡੀ ਇਹ ਮੰਗ ਹੱਲ ਹੁੰਦਾ ਦੋ ਦਿਨਾਂ ਚ ਕੋਈ ਮੰਗ ਹੱਲ ਨਹੀਂ ਹੁੰਦੀ ਤਾਂ ਅਸੀਂ ਆਪ ਮੈਂ ਪ੍ਰਾਈਵੇਟ ਲੀਵਰ ਲਾ ਕੇ ਇਹਨੂੰ ਆਪ ਚਾਲੂ ਕਰਾ ਕੇ ਜਾਊਂਗਾ ਜਿੰਨਾ ਕੰਮ ਰਹਿੰਦਾ ਚਾਹੇ ਉਦਗਾਟਨ ਕਰਨ ਆਉਣ ਚਾਹੇ ਨਾ ਆਉਣ ਕਿਉਂਕਿ ਪ੍ਰਾਈਵੇਟ ਟੈਂਕਰ ਭੇਜ-ਭ ਤੁਸੀਂ ਆ ਕੇ ਮੈਂ ਮੀਡੀਆ ਰਹੀ ਦੱਸਣਾ ਨਹੀਂ ਚਾਹੁੰਦਾ ਗੱਲ ਕਿ ਰੋਜ਼ ਆਪਣੀ ਜੇਹਤ ਚੋਂ ਪੈਸੇ ਦੇ ਕੇ ਟੈਂਕਰ ਮੰਗਾਉਨੇ ਆ ਟੈਂਕਰ ਦੋ ਭੇਜਦੇ ਆ 5 ਮਹੀਨੇ ਹੋ ਗਏ ਸਾਨੂੰ ਪੂਰੀ ਗਰਮੀ ਦੇ ਵਿੱਚ ਲੋਕ ਕਿਵੇਂ ਰਹਿੰਦੇ ਨੇ ਕਿਵੇਂ ਨਹਾਉਂਦੇ ਨੇ ਇਹਨਾਂ ਨੂੰ ਪੁੱਛਣ ਵਾਲਾ ਕੋਈ ਹੈ ਹੀ ਨਹੀਂ ਪਰ ਜਨਤਾ ਜ਼ਰੂਰ ਸਬਕ ਸਿਖਾਊਗੀ ਇਹਨਾਂ ਨੂੰ ਇਹ ਹਸਾਬ ਤੱਕ ਦੇਣਾ ਪੈਣਾ ਸਾਰਾ ਸਿੰਘਾ ਜੀ ਕਿਹੜੀ ਜਗ੍ਹਾ ਰਹਿੰਦੇ ਹੋ ਮੈਂ ਜੀ ਆਪਣੇ ਆਪ ਪਾਰਕ ਦੇ ਨਾਲ ਹੀ ਰਹਿੰਦਾ ਤੇ ਕਿੰਨੀ ਦੇਰ ਤੋਂ ਦੇਰ ਪਾਣੀ ਦੀ ਪਰੇਸ਼ਾਨੀ ਆ ਰਹੀ ਤੁਹਾਨੂੰ 6 ਮਹੀਨੇ ਹੋ ਗਏ ਜੀ ਇਹ ਲੋਕੀ ਮੋਟਰਾਂ ਤੋਂ ਪਾਣੀ ਲੈ ਕੇ ਆਉਂਦੇ ਨੇ ਜੀ ਮੋਟਰਾਂ ਤੋਂ ਲਿਆ ਲਿਆ ਕੇ ਬਾਹਰ ਟੀਆਂ ਤਾਂਦਰੇ ਛੋਟੇ ਛੋਟੇ ਬੱਚੇ ਨੇ ਕੋਈ ਕਲੋਨੀ ਚ ਪਾਣੀ ਨਹੀਂ ਆਉਂਦਾ ਹੈਗਾ ਕਲੋਨੀ ਦੇ ਵਿੱਚ ਸਾਰੀਆਂ ਪਾਣੀਆਂ ਨੇ ਉੱਥੇ ਵੀ ਤੇ ਦੇਖੋ 6 ਮਹੀਨੇ ਸਾਡੇ ਗਿਆਸਪੁਰੇ ਦੇ ਵਿੱਚ ਐ ਟੂਬਾਂ ਲੱਗਿਆ ਹੋਵੇ ਹੁਣ ਕੋਈ ਵੀ ਅਫਸਰ ਨਹੀਂ ਆਉਂਦਾ ਹੈਗਾ ਤੁਸੀਂ ਇਸ ਸਬੰਧੀ ਐਮਐਲਏ ਨੂੰ ਸ਼ਿਕਾਇਤ ਕੀਤੀ ਹੈ ਕੋਈ ਐਮਐਲਏ ਐਮਐਲਏ ਜੀ ਪੱਥਰ ਲਾਉਂ ਤਾਂ ਆ ਗਿਆ ਆਪ ਦੇਖਣ ਨਹੀਂ ਆਇਆ ਹੈਗਾ ਪੱਥਰ ਤਾਂ ਜਾਣੋ ਕਿੰਨਾ ਵੱਡਾ ਲੱਗਿਆ ਤੁਹਾਡੇ ਸਾਹਮਣੇ ਮੁੱਖ ਮੰਤਰੀ ਸਾਹਿਬ ਕਹਿੰਦੇ ਇਹਦਾ ਵਿਕਾਸ ਹੀ ਬਹੁਤ ਕਰਾਇਆ ਨਾ ਜੀ ਨਾ ਮੁੱਖ ਮੰਤਰੀ ਦਾ ਸਾਡੇ ਜੀ ਰੋਜ਼ ਇੱਥੇ ਕੋਈ ਮੋਬਾਈਲ ਖੋ ਕੇ ਲੈ ਜਾਂਦਾ ਕੋਈ ਪੈਸੇ ਖੋ ਕੇ ਲੈ ਜਾਂਦਾ ਤਾ ਕਮਨੇ ਮੰਗ ਕੀ ਕਰਦੇ ਹੁਣ ਹਾਂਜੀ ਮੰਗਤ ਹੈ ਜੀ ਇਹੀ ਕਰਦੇ ਆ ਜੇ ਐਮਐਲਏ ਸਾਡੇ ਇਹੀ ਅਮਹੀਨੇ ਦੇ 15 ਦਿਨਾਂ ਦੇ ਵਿੱਚ ਜਸਪਾਲ ਸਿੰਘ ਵੀ ਸਾਡੇ ਕੋਲੇ ਖੜੇ ਨੇ ਵੀ 15 ਦਿਨਾਂ ਦੇ ਵਿੱਚ ਜੇ ਚਾਲੂ ਕਰਦਾ ਟੂਬ ਵਾਲੇ ਹੀ